ਇੰਡੀਆ ਦੇ ਪਹਿਲੇ ਲਾ ਮਿਨਿਸਟਰ ਸੀ, ਜਿਹੜੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਨੋਮੀਨੇਟਡ ਲਾਅ ਮਿਨਿਸਟਰ ਰਹੇ ਆ, ਤੇ ਜਦੋਂ ਉੱਨੀ ਸੌ ਬਵੰਜਾ ਦੇ ਵਿੱਚ ਚੋਣ ਹੋਈ ਹੈ, ਉਦੋਂ ਇਹਨਾਂ ਸਾਰਿਆਂ ਨੇ ਰਲ ਕੇ, ਜਿਹੜੀ ਕਾਂਗਰਸ ਹੈ ਉਹ ਵੀ ਆਰਐਸਐਸ ਦੀ ਮਾਂ ਹੈ, ਆਰਐਸਐਸ ਉਹਦੇ ਵਿੱਚ ਪਲਦੀ ਰਹੀ ਹੈ, ਉਹਨਾਂ ਨੇ ਅੰਬੇਦਕਰ ਨੂੰ ਰਲ ਕੇ ਇੱਕ ਵਿਰੋਧੀ ਉਮੀਦਵਾਰ ਬਣਾ ਕੇ ਪੱਚੀ ਲੱਖ ਰੁਪਏ ਉਹਨੂੰ ਦੇ ਕੇ ਹਰਾਤਾ ਸੀ ਉਦੋਂ। ਇਹ ਤਾਂ ਉਸ ਤੋਂ ਬਾਅਦ ਹੀ ਇਹਨਾਂ ਨੇ ਧਾਰ ਲਿਆ ਸੀ ਕਿ ਜਿਹੜਾ ਸਾਡਾ ਇੰਡੀਅਨ ਕਨਸਟੀਟਿਊਸ਼ਨ ਦਾ ਘੜਾ ਹੈ, ਜਿਹਨੇ ਸਾਨੂੰ ਉੱਨੀ ਸੌ ਪੰਜਾਹ ਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ ਲਾਗੂ ਕੀਤਾ ਹੈ, ਉਹਨੂੰ ਅਸੀਂ ਕਿਸ ਤਰੀਕੇ ਟਰੈਕ ਤੋਂ ਲਾਹੁਣਾ। ਉਹਦਾ ਨਾਂ ਤਾਂ ਓਨਾ ਚਿਰ ਵਰਤਦੇ ਰਹੇ ਜਿੰਨਾ ਚਿਰ ਸਰਦਾ ਨਹੀਂ। ਡਾਕਟਰ ਭੀਮ ਰਾਓ ਜੀ ਦੇ ਨਾਂ ਤੇ ਉਹ ਸੰਸਥਾ ਚਲਾਉਂਦੇ ਰਹੇ, ਉਹਦੇ ਦਿਨ ਮਨਾਉਂਦੇ ਰਹੇ, ਉਹਦੇ ਇਕੱਠ ਕਰਦੇ ਰਹੇ, ਕਿਉਂਕਿ ਉਹ ਸੋਚ ਦੀਆਂ ਇਹਨਾਂ ਨੇ ਵੋਟਾਂ ਲੈਣੀਆਂ ਸੀ। ਤੇ ਉਹ ਵੋਟਾਂ ਲੈਣ ਦੀ ਤਰਕ ਦੇ ਵਿੱਚ ਨਾਲੇ ਉਹਦਾ ਨਾਂ ਲੈਂਦੇ ਰਹੇ, ਨਾਲੇ ਉਹਦੀ ਸੋਚ ਨੂੰ ਮਾਰਦੇ ਰਹੇ। ਤੇ ਫੇਰ ਕੀ ਹੋਇਆ ਉਸ ਤੋਂ ਬਾਅਦ ਇਹ ਕੀ ਹੋਇਆ, ਇਹਨਾਂ ਨੇ ਹੌਲੀ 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 ਤੇਈ ਨਵੰਬਰ ਵੀਹ ਸੌ ਤੇਈ ਤੱਕ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਅੰਬੇਦਕਰ ਨੇ ਲਾਅ ਬਣਾਇਆ ਸੀ, ਉਹਦੇ ਵਿੱਚ ਇੱਕ ਸੌ ਛੇ ਵਾਰੀ ਸੋਧਾਂ ਕਰਤੀਆਂ, ਉਹਨੂੰ ਰਿਜੈਕਟ ਕਰਤਾ।
ਜੀ?
ਅਸੀਂ ਰੌਲਾ ਪਾਉਂਦੇ ਰਹੇ।
ਹੂੰ।
ਫੇਰ ਇਹਨਾਂ ਨੇ ਨਾਗਪੁਰ ਤੋਂ ਇੱਕ ਪਾਲਿਸੀ ਦੇ ਤਹਿਤ ਤੁਸੀਂ ਚੱਲੋ ਜੈਪੁਰ ਦੀ ਅਦਾਲਤ ਅੱਗੇ ਚੱਲੋ, ਹਾਈ ਕੋਰਟ, ਉੱਥੇ ਮੰਨੂ ਸਿਮਰਤੀ ਲਾਗੂ ਕਰਨਾ, ਮੰਨੂ ਦਾ ਬੁੱਤ ਲੱਗਿਆ ਹੈ। ਜਿਹੜੀ ਅਦਾਲਤ ਅੱਗੇ ਅੱਗੇ ਮੰਨੂ ਦਾ ਬੁੱਤ ਲੱਗਿਆ ਹੈ, ਤੇ ਉਹ ਕਿਵੇਂ ਇਨਸਾਫ ਮਿਲ ਜੂਗਾ ਤੁਹਾਨੂੰ?
ਹੂੰ।
ਫੇਰ ਇਹਨਾਂ ਸਾਰਿਆਂ ਨੇ ਰਲ ਕੇ ਉਹਨੂੰ ਖਤਮ ਕਰਨ ਦੀ ਹੌਲੀ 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 ਫੇਰ ਇਹਨਾਂ ਨੇ ਇੱਕ ਸ- ਸੰਵਿਧਾਨ ਬਣਾਇਆ ਆਰਐਸਐਸ ਨੇ। ਉਹਦੇ ਵਿੱਚ ਇਹਨਾਂ ਨੇ ਕੀ ਗੱਲ ਕੀਤੀ ਹੈ? ਅਸੀਂ ਰੌਲਾ ਪਾਇਆ, ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਰੌਲਾ ਪਾਇਆ, ਬਾਜ ਓਏ ਬਾਜ ਓਏ ਬਾਜ ਓਏ। ਉਹ ਵੀਹ ਮਾਰਚ ਵੀਹ ਸੌ ਵੀਹ ਤੱਕ ਸੀ। ਉਹ ਆਪਣੇ ਪਾਰਲੀਮੈਂਟ ਦੇ ਵਿੱਚ ਤੋਂ ਬਾਅਦ ਜਿਹੜਾ ਪੀਐਮਓ ਦਫ਼ਤਰ ਹੈ ਉਹਦੇ ਚ ਲੰਘ ਗਿਆ।
ਜੀ।
ਉਹਦੀ ਡੇਟ ਤੈਅ ਸੀ। ਉਹਨਾਂ ਨੂੰ ਕੀ ਕਿਹਾ ਮੈਂ ਮੋਟਾ ਜਿਹਾ ਦੱਸੂੰਗਾ।
ਹੂੰ।
ਉਹਦੇ 'ਚ ਇਹਨਾਂ ਨੇ ਸੰਵਿਧਾਨ ਦੇ ਵਿੱਚ ਬ੍ਰਾਹਮਣ, ਕਸ਼ੱਤਰੀਆ, ਵੈਸ਼ ਤੇ ਸ਼ੂਦਰ ਚਾਰ ਚ ਵੰਡਿਆ।
ਹੂੰ।
ਚਾਰ ਚ ਵੰਡ ਕੇ ਉਹਨੇ ਦੱਸਿਆ ਵੀ ਤੁਹਾਡੀ ਹਾਲਾਤ ਕੀ ਹੋਊਗਾ।
ਹੂੰ।
ਉਹਨਾਂ ਨੇ ਕਿਹਾ ਜਿਹੜਾ ਬ੍ਰਾਹਮਣ ਹੈ, ਇਹੀ ਐਮਪੀ ਬਣੂਗਾ, ਇਹੀ ਪ੍ਰਧਾਨ ਮੰਤਰੀ ਬਣੂਗਾ, ਇਹੀ ਜੱਜ ਬਣੂਗਾ, ਇਹੀ ਰਾਜ ਸਭਾ ਦਾ ਮੈਂਬਰ ਬਣੂਗਾ, ਇਹੀ ਸਟੇਟਾਂ ਦੇ ਮੁੱਖ ਮੰਤਰੀ ਬਣਨਗੇ ਤੇ ਇਹੀ ਪੜੂਗਾ।
ਹੂੰ।
ਫਿਰ ਉਹਨੇ ਕਿਹਾ ਕਸ਼ੱਤਰੀਆ ਬਾਰੇ, ਕਸ਼ੱਤਰੀਆ ਦਸ ਜਮਾਤਾਂ ਤੋਂ ਵੱਧ ਨਹੀਂ ਪੜੂਗਾ, ਉਹਦੀ ਘਰ ਵਾਲੀ ਨਹੀਂ ਪੜੂਗੀ, ਨਾ ਇਹ ਐਮਐਲਏ ਬਣਨਗੇ, ਨਾ ਇਹ ਐਮਪੀ ਬਣਨਗੇ, ਕੁਛ ਨਹੀਂ ਬਣਨਗੇ।
ਹੂੰ।
ਫਿਰ ਉਹਨਾਂ ਨੇ ਕਿਹਾ ਵੈਸ਼ਿਆ ਬਾਰੇ, ਵੈਸ਼ਿਆ ਬਾਰੇ ਕਿਹਾ ਕਿ ਇਹ ਪੜ੍ਹਨਗੇ ਨਹੀਂ, ਇਹ ਸਿਰਫ ਰੇਹੜੀਆਂ ਲਾਇਆ ਕਰਨਗੇ।
ਹੂੰ। ਜੀ।
ਠੀਕ, ਤੇ ਇਹ ਕਿਸੇ ਚ ਐਮਐਲਏ, ਐਮਪੀ ਇਹ ਭਾਗੀਦਾਰ ਨਹੀਂ ਹੋਣਗੇ।
ਹੂੰ।
ਤੇ ਫਿਰ ਫਿਰ ਉਹਨੇ ਵੰਡਿਆ ਸ਼ੂਦਰ।
ਜੀ।
ਸ਼ੂਦਰ ਦੇ ਵਿੱਚ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਜੈਨੀਆਂ ਨੂੰ, ਬੋਧੀਆਂ ਨੂੰ, ਸਾਰਿਆਂ ਨੂੰ ਆਪਾਂ ਨੂੰ ਸ਼ੂਦਰ ਚ ਪਾਤਾ। ਉਹ ਕਹਿੰਦੇ ਇਹ ਸਿਰਫ ਖੇਤਾਂ 'ਚ ਹੀ ਲੇਬਰ ਕਰਨਗੇ, ਇਹਨੇ ਨਾ ਜ਼ਮੀਨਾਂ ਦੇ ਮਾਲਕ ਹੋਣਗੇ, ਕੁਛ ਨਹੀਂ ਕਰਨਗੇ।
ਹੂੰ। ਹੂੰ।
ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜਿਹੜਾ ਜਹਾਜ਼ ਤੇ ਚੜੂਗਾ ਉਹ ਕਸ਼ੱਤਰੀਆ ਚੜੂਗਾ,
ਓਕੇ।
ਜਿਹੜਾ ਨਹੀਂ ਜਹਾਜ਼ ਤੇ ਜਿਹੜਾ ਚੜੂਗਾ ਉਹ ਬ੍ਰਾਹਮਣ ਚੜੂਗਾ,
ਅੱਛਾ।
ਤੇ ਜੀਪ ਤੇ ਚੜੂਗਾ ਕਸ਼ੱਤਰੀਆ, ਤੇ ਫਿਰ ਮੋਟਰਸਾਈਕਲ ਤੇ ਚੜੂਗਾ ਵੈਸ਼ਿਆ, ਤੇ ਆਪਾਂ ਚੜਾਂਗੇ ਸਾਈਕਲ ਤੋਂ ਵੱਧ ਆਪਣੇ ਕੋਲੇ ਨਹੀਂ ਹੋਊਗਾ। ਵੰਡ ਦਿੱਤਾ।
ਓਕੇ।
ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਵੀ ਜੇ ਬ੍ਰਾਹਮਣ ਦੇ ਖਿਲਾਫ ਕਸ਼ੱਤਰੀਆ ਬੋਲੂਗਾ ਉਹਦੀ ਇੱਕ ਇੰਚ ਜੀਭ ਕੱਟ ਦਿੱਤੀ ਜਾਊਗੀ, ਜੇ ਵੈਸ਼ਿਆ ਦੋ ਤੇ ਸ਼ੂਦਰ ਕੋਲ ਤਿੰਨ ਇੰਚ ਕੱਟ ਦਿੱਤੀ ਜਾਊਗੀ। ਉਸ ਤੋਂ ਬਾਅਦ ਜੇ ਕੋਈ ਕਿਸੇ ਕੇਸ 'ਚ ਫਸ ਜਾਵੇ, ਛਿਆਹਠ ਛਿਹੱਤਰ ਦੇ ਕੇਸ 'ਚ ਕੋਈ ਫਸ ਜਾਵੇ ਤੇ ਬ੍ਰਾਹਮਣ ਨੂੰ ਵਾਰਨਰ ਕੇ ਛੱਡ ਦਿੱਤਾ ਜਾਊਗਾ, ਤੇ ਜੇ ਕਸ਼ੱਤਰੀਆ ਫਸ ਜਾਏ ਉਹਦਾ ਇੱਕ ਇੰਚ ਲਿੰਗ ਕੱਟ ਦਿੱਤਾ ਜਾਊਗਾ, ਜੇ ਉਹਦੇ 'ਚ ਵੈਸ਼ਿਆ ਫਸ ਜਾਏ ਉਹਦਾ ਦੋ ਇੰਚ ਕੱਟ ਦਿੱਤਾ ਜਾਊਗਾ, ਜੇ ਸ਼ੂਦਰ ਫਸ ਜਾਏ ਉਹਦਾ ਤਿੰਨ ਫਸ ਜਾਊਗਾ। ਜੇ ਬੰਦਾ ਕੋਈ ਕਤਲ ਕਰ ਦੇਵੇ ਤੇ ਬ੍ਰਾਹਮਣ ਨੂੰ ਵੈਸੇ ਛੱਡ ਦਿੱਤਾ ਜਾਊਗਾ, ਕਸ਼ੱਤਰੀਆ ਨੂੰ ਜੇ ਸਜ਼ਾ ਹੋਊਗੀ ਵੀਹ ਸਾਲ ਸਜ਼ਾ ਹੋਊਗੀ, ਉਹਨੂੰ ਫਿਰ ਫਾਂਸੀ ਤੇ ਲਟਕਾ ਦਿੱਤਾ ਜਾਊਗਾ। ਜੇ ਦੂਜਾ ਹੋਊਗਾ ਵੈਸ਼ਿਆ ਉਹਨੂੰ ਪੁੱਠਾ ਲਟਕਾ ਕੇ ਮਾਰਿਆ ਜਾਊਗਾ, ਤੇ ਜੇ ਸ਼ੂਦਰ ਹੋਊਗਾ ਉਹਨੂੰ ਗੱਡੀ ਦੇ ਮਾਰ ਕੇ ਘਸੀਟ ਕੇ ਮਾਰ ਮਾਰਿਆ ਜਾਊਗਾ।
ਓਕੇ।
ਤੇ ਇਹਨਾਂ ਦਾ ਜਿਹੜਾ ਦਿਨ ਹੋਊਗਾ, ਜਿਵੇਂ ਪੰਦਰਾਂ ਅਗਸਤ ਦਾ ਜੇ ਮਨਾਉ ਨਵਾਂ ਸਾਲ, ਉਹ ਵੀਹ ਮਾਰਚ ਹੋਊਗਾ। ਇਹ ਸਾਰਾ ਕੱਢ ਕੇ ਇਹ ਇਹਨਾਂ ਨੇ ਆਰਐਸਐਸ ਨਾਗਪੁਰ ਤੋਂ ਇੱਕ ਬਣਾਇਆ। ਇਹ ਜਿਸ ਤਰੀਕੇ ਪਹਿਲਾਂ ਤਾਂ ਇਹਨਾਂ ਨੇ ਮੁਸਲਮਾਨਾਂ ਦੇ ਜ਼ੁਲਮ ਕੀਤੇ, ਤੇ ਮੁਸਲਮਾਨਾਂ ਦੇ ਚੁੱਪ ਰਹੇ, ਬਾਬਰੀ ਮਸਜਿਦ ਢਾਤੀ। ਇਹਨਾਂ ਨੇ ਤਰੀਕੇ ਨਾਲ ਰਾਜ ਲੈ ਕੇ ਰਾਜ ਦੀ ਸ਼ਕਤੀ ਨਾਲ ਤੇ ਜੱਜਾਂ ਨੂੰ ਆਪਦੇ ਹੱਥਾਂ 'ਚ ਕਰਕੇ ਕੰਮ ਕਰਾ ਲਿਆ।
ਹੂੰ।
ਫਿਰ ਇਹਨਾਂ ਨੇ ਸਾਡੇ ਸਿੱਖਾਂ ਤੇ ਜ਼ੁਲਮ ਕੀਤਾ, ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਤੇ ਉਹ ਨਾਲੇ ਸਾਡੇ ਟਾਇਰ ਪਾਤੇ, ਨਾਲੇ ਗਲਾਂ 'ਚ ਪਾਤੇ, ਨਾਲੇ ਧੀਆਂ ਭੈਣਾਂ ਦੀ ਬੇਪਤੀਆਂ, ਨਾਲੇ ਸਾਨੂੰ ਰੋਣ ਨਹੀਂ ਦਿੱਤਾ, ਨਾਲੇ ਸਾਨੂੰ ਇਨਸਾਫ ਨਹੀਂ ਦਿੱਤਾ। ਫਿਰ ਸਾਡੇ ਬੰਦੀ ਸਿੰਘ ਬਣਾ ਕੇ ਰੱਖੇ। ਇਹ ਟੇਲਰ ਵਿਖਾਇਆ, ਇਹ ਕਸ਼ੱਤਰੀਆਂ ਨੂੰ ਟੇਲਰ ਵਿਖਾਤਾ ਤੇ ਰਵਿਦਾਸ ਮਹਾਰਾਜ ਦਾ ਘਾਟਾ ਤਾ ਉਹਨਾਂ ਨੂੰ ਥੋੜ੍ਹਾ ਟੇਲਰ ਵਿਖਾਇਆ, ਈਸਾਈਆਂ ਨੂੰ ਜਿੰਦਾ ਜਲਾ ਕੇ ਸਾੜਤਾ ਕਿਉਂਕਿ ਸ਼ੂਦਰਾਂ 'ਚ ਪਾਏ ਆ ਨਾ, ਉਹਨਾਂ ਨੂੰ ਤਰੀਕਾ ਵਿਖਾਤਾ। ਤੇ ਉਸ ਤਰੀਕੇ ਆਰਥਿਕ ਤੌਰ ਤੇ ਕਿਸਾਨਾਂ ਨੂੰ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਜ਼ਮੀਨਾਂ ਖੋਹਣ ਦਾ, ਉਹ ਵੀ ਕਾਨੂੰਨ ਤਿੰਨ ਕਾਲੇ ਕਾਨੂੰਨ ਤਾਂ ਹੀ ਆਏ ਹੈ ਕਿ ਜਿਹੜਾ ਜ਼ਮੀਨ ਆ ਸਾਡੀ ਤੁਹਾਡੇ ਤੇ ਸਾਡੇ ਕੋਲ ਸ਼ੂਦਰਾਂ ਦੇ ਕੋਲੇ ਹੈ, ਆਪਾਂ ਨੂੰ ਸ਼ੂਦਰਾਂ 'ਚ ਗਿਣਿਆ, ਇਹ ਜ਼ਮੀਨਾਂ ਖੋਹਣੀਆਂ, ਉਹ ਉਸ ਸੰਵਿਧਾਨ ਦੇ ਮੁਤਾਬਕ ਹੈ, ਉਹਦੇ ਸੰਵਿਧਾਨ ਦੇ ਮੁਤਾਬਕ। ਤੇ ਹੁਣ ਇਹਨਾਂ ਨੇ ਕਰਤਾ ਵੀ ਹੁਣ ਕਿਹਨੂੰ ਹੱਥ ਪਾਉਣਾ, ਹੁਣ ਇਹਨਾਂ ਨੇ ਸੰਵਿਧਾਨ ਬਦਲਣਾ ਤੇ ਉਹਦੀਆਂ ਤਿਆਰੀਆਂ।
ਠੀਕ ਹੈ।
ਉਹ ਤਾਈਏ ਅਮਿਤ ਸ਼ਾਹ ਨੇ ਆਪਦੇ ਪਾਰਲੀਮੈਂਟ 'ਚ ਕੀ ਕਿਹਾ? ਉਹ ਪਾਰਲੀਮੈਂਟ 'ਚ ਉਹਨੇ ਕਿਹਾ, ਕਹਿੰਦਾ ਹੁਣ ਤਾਂ ਇਹ ਬਣ ਗਿਆ ਟ੍ਰੈਂਡ ਹੀ ਬਣ ਗਿਆ ਨਾ, ਅੰਬੇਦਕਰ ਅੰਬੇਦਕਰ ਅੰਬੇਦਕਰ। ਜਿਹੜਾ ਕਾਨੂੰਨ ਦੇ ਘਾੜੇ ਨੂੰ, ਜਿਹੜਾ ਤਾਂ ਜੰਮਿਆ ਹੀ ਨਹੀਂ ਜਿਹਨੇ ਕਾਨੂੰਨ ਘੜਿਆ ਸੀ, ਜਿਨ੍ਹਾਂ ਦੀ ਕੁਰਬਾਨੀਆਂ ਜਿਹਨੂੰ ਪਤਾ ਹੀ ਨਹੀਂ ਇਹਨਾਂ ਨੇ ਕੀ ਕੀਤਾ, ਉਹ ਐਂ ਬੋਲੇ ਤੇ ਫਿਰ ਪਾਰਲੀਮੈਂਟ ਚੁੱਪ ਰਹਿ ਗਈ ਆ।
ਹੂੰ।
ਫਿਰ ਇਹ ਜਾਣਬੁੱਝ ਕੇ ਪਾਲਿਸੀ ਦੇ ਤਹਿਤ ਉਹਨੇ ਕਿਹਾ, ਜਿਸ ਤਰੀਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਣ ਕੇ ਕੀਤੀ ਹੈ, ਜਿਸ ਤਰੀਕੇ ਈਸਾਈਆਂ ਨੂੰ ਜਿੰਦਾ ਜਲਾ ਕੇ ਸਾੜਿਆ, ਬਾਬਰੀ ਮਸਜਿਦ ਢਾਈ ਹੈ, ਜਿਸ ਤਰੀਕੇ ਕਿਸਾਨਾਂ ਨੂੰ ਮਾਰਿਆ, ਇਸੇ ਤਰੀਕੇ ਇੱਕ ਪਾਲਿਸੀ ਦੇ ਤਹਿਤ ਪਾਰਲੀਮੈਂਟ ਦੇ ਵਿੱਚ ਕਿਉਂ ਮਨੋਬਲ ਡੇਗਣ ਦੇ ਲਈ ਅੰਬੇਦਕਰ ਦੇ ਖਿਲਾਫ ਇਹਨਾਂ ਨੇ ਆਵਾਜ਼ ਇਸ ਤਰੀਕੇ ਉਠਾਈ ਹੈ। ਹੁਣ ਅਮਿਤ ਸ਼ਾਹ ਹੋਮ ਮਿਨਿਸਟਰ ਹੋਵੇ, ਐਡੀ ਰਿਸਪੌਂਸਿਬਿਲਟੀ ਕੁਰਸੀ ਤੇ ਬੈਠਾ ਹੋਵੇ, ਉਹ ਇੱਕ ਕਨਸਟੀਟਿਊਸ਼ਨ ਦੇ ਨਿਰਮਾਤਾ ਦੇ ਖਿਲਾਫ ਬੋਲੀ ਜਾਵੇ ਤੇ ਉਹ ਕਹੇ, ਪਤਾ ਕੀ ਕਹਦੇ, ਉਹ ਕਵੇ ਕਿ ਜਿੰਨੇ ਵਾਰੀ ਜੇ ਐਂ ਕਹਿ ਦਈਏ ਤਾਂ ਰੱਬ ਨੂੰ ਮਿਲ ਸਕਦੀ ਹੈ ਨਾ। ਦੱਸੋ ਜੀ, ਉੱਥੇ ਕੀ ਗੱਲ ਕਹਿਣ ਦੀ ਲੋੜ ਸੀ? ਇਹਦਾ ਮਤਲਬ ਇਹਦਾ ਨਾਂ ਲੈਣਾ ਨਹੀਂ, ਇਹਦਾ ਮਤਲਬ ਇਹ ਆ ਇਹਦਾ ਨਾਂ ਨਹੀਂ ਲੈਣਾ ਚਾਹੀਦਾ।
ਹੂੰ।
ਤੇ ਫੇਰ ਤੇ ਜੇ ਇਹ ਕਹਿੰਦੇ ਆ ਵੀ ਜਿਨ੍ਹਾਂ ਨੇ ਕਨਸਟੀਟਿਊਸ਼ਨ ਬਣਾਇਆ ਉਹਨੂੰ ਤਾਂ ਅੰਬੇਦਕਰ ਕਹਿ ਸਕਦੇ ਆ, ਤੇ ਤੁਸੀਂ ਮੈਨੂੰ ਦੱਸੋ ਜਦੋਂ ਤੁਸੀਂ ਗਾਂਧੀ ਗਾਂਧੀ ਕਹੀ ਜਾਂਦੇ ਹੋ,
ਹੂੰ। ਹੂੰ।
ਤੁਸੀਂ ਗਾਂਧੀ ਗਾਂਧੀ ਕਹੀ ਜਾਂਦੇ ਕਿਉਂ ਕਹਿੰਦੇ ਹੋ?
ਹੂੰ।
ਤੁਸੀਂ ਨੱਥੂ ਰਾਮ ਗੋਡਸਾ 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 ਕਹੀ ਜਾਂਦੇ ਕਿਉਂ ਕਹਿੰਦੇ ਹੋ? ਭਾਵੇਂ ਤੁਹਾਡੇ ਦੋਨਾਂ ਦੇ ਇੱਟ ਹੈ। ਫੇਰ ਤੁਸੀਂ ਨਾਗਪੁਰ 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 ਕਿਉਂ ਕਹੀ ਜਾਂਦੇ ਹੋ? ਫੇਰ ਤੁਸੀਂ ਮੋਹਨ ਭਾਗਵਤ ਮੋਹਨ ਭਾਗਵਤ ਮੋਹਨ ਭਾਗਵਤ ਕਿਉਂ ਕਹੀ ਜਾਂਦੇ ਹੋ?
ਫਿਰ ਜੇ ਤੁਸੀਂ ਇਹ ਨਾਂ ਲੈਣੇ ਛੱਡੋ, ਫਿਰ ਜੇ ਤੁਸੀਂ ਇਹ ਸਾਰੇ ਨਾਂ ਲੈਣ ਛੱਡ ਕਰੋ ਤੇ ਤੁਸੀਂ ਵੀ ਕਿਹੜਾ ਪ੍ਰਮਾਤਮਾ ਕੋਲੇ ਪਹੁੰਚ ਨਹੀਂ ਸਕਦੇ। ਤੁਸੀਂ ਜੋ ਮਰਜ਼ੀ ਕਹੀ ਜਾਵੋ, ਤੁਸੀਂ ਜੋ ਮਰਜ਼ੀ ਕਹੀ ਜਾਵੋ, ਪਰ ਜ਼ਬਰ ਜਿੰਨੇ ਮਰਜ਼ੀ ਕਰ ਲੋ, ਤੁਹਾਡੀ ਚੱਲਣੀ ਨਹੀਂ ਹੈ। ਜਿੱਦੇ ਭੀੜ ਬਣੀ ਨਾ, ਰੰਗਰੇਟੇ ਗੁਰੂ ਕੇ ਬੇਟੇ, ਇਹ ਯੋਧਿਆਂ ਨੇ ਖੜਨਾ, ਹੋਰ ਕਿਸੇ ਨੇ ਖੜਨਾ ਨਹੀਂ। ਅਮਿਤ ਸ਼ਾਹ ਨੂੰ ਇਸ ਗੱਲ ਦੀ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ, ਤੇ ਨਹੀਂ ਤਾਂ ਮੈਂ ਬੇਨਤੀ ਕਰਦਾ ਕਿ ਜਿੰਨੇ ਭਰਾਵੋ ਅੰਬੇਦਕਰ ਦੇ ਸੋਚ ਦੇ ਧਾਰਨੀ ਹੋ ਨਾ, ਇਹਨਾਂ ਦੇ ਬਾਹਰ ਆ ਜਾਓ। ਹੌਲੀ ਹੌਲੀ ਕੱਲਾ ਕੱਲਾ ਕਰਕੇ ਤੁਹਾਨੂੰ ਕਿਸੇ ਨੂੰ ਮਿਨਿਸਟਰੀ ਦੇ ਦੇਣਗੇ, ਚੁੱਪ ਕਰਾ ਲੈਣਗੇ, ਕਿਸੇ ਨੂੰ ਚੇਅਰਮੈਨੀ ਦੇ ਦੇਣਗੇ, ਕਿਸੇ ਨੂੰ ਐਮਪੀ ਬਣਾ ਦੇਣਗੇ, ਕਿਸੇ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਗੇ ਕਿ ਅਸੀਂ ਭਾਈ ਤੁਹਾਡੇ ਵਾਰਸ ਹੈ। ਇਹ ਰਾਜ ਦੇ ਵਿੱਚ ਬਿਠਾ ਕੇ ਤੁਹਾਡੀ ਕੱਲੇ ਕੱਲੇ ਨੂੰ ਨਿਚੋੜ ਕੇ ਤੁਹਾਡੀ ਜਿਹੜੀ ਇਹ ਮੁੱਠੀ ਆ ਨਾ, ਇਹ ਖਤਮ ਕਰਕੇ ਐ ਮੁੱਠ ਨੂੰ ਐ ਐ ਬਣਾ ਦੇਣਗੇ। ਇਸ ਕਰਕੇ ਅੱਜ ਵੇਲਾ ਹੈ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਸਮੁੱਚੇ ਕਿਸਾਨਾਂ ਨੂੰ, ਪੁੱਚੇ ਸਾਰੀ ਕਮਿਊਨਿਟੀ ਨੂੰ ਇਕੱਠੇ ਹੋ ਕੇ ਇਹ ਜਿਹੜੀ ਸੋਚ ਖਤਮ ਕਰਨੀ, ਜਿਹੜੀ ਗੈਰ ਮਾਨਵਤਾ ਦੀ ਮਾਨਵਤਾ ਵਿਰੋਧੀ ਸੋਚ ਨੂੰ ਖਤਮ ਕਰਨਾ ਚਾਹੀਦਾ। ਇਸ ਕਰਕੇ ਸਾਨੂੰ ਡਟ ਕੇ ਤੇ ਪਹਿਰਾ ਦੇਣਾ ਚਾਹੀਦਾ। ਤੇ ਮੈਂ ਤੁਰੰਤ ਸੁਪਰੀਮ ਕੋਰਟ ਨੂੰ, ਜਿਹੜੀ ਸੁਪਰੀਮ ਕੋਰਟ ਆ ਕਾਨੂੰਨ ਨੂੰ ਸਿੱਧਾ ਤੋਰਦੀ ਹੈ, ਉਹ ਸੁਓ ਮੋਟੋ ਐਕਸ਼ਨ ਲੈ ਕੇ ਅਮਿਤ ਸ਼ਾਹ ਤੇ ਉਹਨੂੰ ਕਾਰਵਾਈ ਤੁਰੰਤ ਕਰਨੀ ਚਾਹੀਦੀ ਹੈ। ਐਸਸੀ ਕਮਿਸ਼ਨ ਹੈ ਜਿਹੜਾ, ਉਹ ਕਾਹਦੇ ਵਾਸਤੇ ਬਣਿਆ? ਐਸਸੀ ਕਮਿਸ਼ਨ ਨੂੰ ਵੀ ਇਹਦੇ ਤੇ ਬੋਲਣਾ ਚਾਹੀਦਾ ਤੇ ਮਿਨੋਰਟੀ ਕਮਿਸ਼ਨ ਨੂੰ ਵੀ ਇਹਦੇ ਤੇ ਆਪਦਾ ਬਿਆਨ ਦੇਣਾ ਚਾਹੀਦਾ ਤੇ ਸਾਰਿਆਂ ਨੂੰ ਡਟ ਕੇ ਕਰਨਾ ਚਾਹੀਦਾ। ਇਹ ਚੋਰ ਕੁੱਤੀ ਸਾਰੇ ਰਲੇ ਹੋਏ ਆ। ਪੰਜ ਸਾਲ ਉਹ ਕੁੱਟਦਾ ਤੇ ਫਿਰ ਦੂਜਾ ਅੱਥਰੂ ਆਈ ਜਾਂਦਾ, ਪੰਜ ਸਾਲ ਉਹ ਕੁੱਟਦਾ, ਉਹ ਫਿਰ ਤੁਹਾਡੇ ਥਰੂ ਆਈ ਜਾਂਦਾ। ਇਹ ਵਾਰੀ-ਵਾਰੀ ਤਰੀਕੇ ਤਰੀਕੇ ਨਾਲ ਤੁਹਾਨੂੰ ਸਾਰੇ ਕੁੱਟ ਰਹੇ ਆ। ਇਹ ਸੋਚ ਨੂੰ ਖਤਮ ਕਰ ਦੇਣਗੇ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਆਪਾਂ ਗੁਲਾਮੀ ਚੋਂ ਨਿਕਲੀਏ ਤੇ ਅੰਬੇਦਕਰ ਵਿਰੁੱਧ ਜਿਹੜੇ ਭੀਮ ਰਾਓ ਜੀ ਵਿਰੁੱਧ ਸ਼ਬਦ ਜਿਹੜੇ ਬੋਲੇ ਆ, ਇਹ ਨਾ ਸਹਿਣਯੋਗ ਹੈ ਤੇ ਅਸੀਂ ਇਹਦਾ ਬੜਾ ਗੰਭੀਰ ਨੋਟਿਸ ਲੈਨੇ ਆ। ਤੇ ਇਹਨਾਂ ਵਿੱਚੋਂ ਇੱਕ ਵੀ ਨਹੀਂ ਪੜ੍ਹਿਆ ਜਿੰਨਾ ਅੰਬੇਦਕਰ ਪੜ੍ਹਿਆ। ਇਹਨਾਂ ਚੋਂ ਇਹਨਾਂ ਕੋਲੇ ਤਾਂ ਬੰਦਾ ਹੀ ਹੈ ਨਹੀਂ ਸੀ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਲਿਖ ਦੇਵੇ।
ਹੂੰ।
ਇਹਨਾਂ ਕੋਲੇ ਬੰਦਾ ਹੀ ਹੈ ਨਹੀਂ ਸੀ। ਜੇ ਉਹ ਨਾ ਨਾ ਹੁੰਦੇ ਤੇ ਇਹਨਾਂ ਨੂੰ ਇੰਡੀ ਇੰਡੀਅਨ ਕਨਸਟੀਟਿਊਸ਼ਨ ਲਿਖਣਾ ਤੇ ਕੀ, ਇਹਨੂੰ ਪੜ੍ਹਨੀ ਨਹੀਂ ਆਉਂਦੀ ਸੀ ਕਿਸੇ ਨੂੰ ਅੰਗਰੇਜ਼ੀ।
ਹੂੰ।
ਇਹਨਾਂ ਨੂੰ ਸਿਰਫ ਕੀ ਪੜ੍ਹਨਾ ਆਉਂਦਾ ਸੀ? ਇਹ ਨਾ ਸੰਸਕ੍ਰਿਤ ਪੜ੍ਹਦੇ ਜਾਂ ਹਿੰਦੀ ਪੜ੍ਹਦੇ ਸੀ, ਇਹ ਤਾਂ ਅੰਗਰੇਜ਼ੀ ਤਾਂ ਪੜ੍ਹਨੀ ਨਹੀਂ ਆਉਂਦੀ ਸੀ। ਉਹਨੇ ਸੋਲਾਂ ਡਿਗਰੀਆਂ ਕੀਤੀਆਂ ਸੀਗੀਆਂ, ਸੋਲਾਂ ਡਿਗਰੀਆਂ। ਜਿਹੜੀਆਂ ਡਿਗਰੀਆਂ ਉਹਨੇ ਕੀਤੀਆਂ ਨਾ, ਉਸ ਕਾਲਜ ਦੇ ਗੇਟ ਅੱਗੇ ਨਹੀਂ ਲੰਘੇ। ਉੱਥੇ ਐਡਮਿਸ਼ਨ ਤਾਂ ਇਹਨਾਂ ਨੂੰ ਕੀ ਮਿਲਣੀ? ਉਹਨਾਂ ਗੇ ਉਹਨਾਂ ਕਾਲਜਾਂ ਦੇ ਗੇਟਾਂ ਅੱਗੋਂ ਨਹੀਂ ਲੰਘ ਸਕਦੇ। ਇਸ ਕਰਕੇ ਇਹ ਜਿਹੜਾ ਇਹੋ ਜਿਹੀਆਂ ਫਿਰਕਾ ਪ੍ਰਸਤ ਵਾਲੀਆਂ ਗੱਲਾਂ ਇਹ ਹੋਮ ਮਿਨਿਸਟਰ ਨੂੰ ਸ਼ੋਭਦੀਆਂ ਨਹੀਂ। ਉਹਨੂੰ ਤੁਰੰਤ ਪਾਰਲੀਮੈਂਟ ਦੇ ਵਿੱਚ ਮਾਫੀ ਮੰਗ ਲੈਣੀ ਚਾਹੀਦੀ ਹੈ, ਨਹੀਂ ਤਾਂ ਇਹਦੇ ਸਿੱਟੇ ਜਿਹੜੇ ਚੰਗੇ ਨਹੀਂ ਨਿਕਲਣਗੇ। ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਸਮੁੱਚੀ ਜਥੇਬੰਦੀ ਇਸ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੀ ਹੈ ਤੇ ਇਹ ਇਹਨੂੰ ਇਹ ਵੀ ਕਹਿੰਦੀ ਹੈ ਤੇ ਅੱਗੇ ਤੋਂ ਵੀ ਹੁਣ ਤਾਂ ਅੰਬੇਦਕਰ ਦੇ ਖਿਲਾਫ ਬੋਲਿਆ, ਫਿਰ ਕਦੇ ਪਾਰਲੀਮੈਂਟ ਦੇ ਸਿੱਖਾਂ ਦੇ ਖਿਲਾਫ ਬੋਲੋਗੇ, ਕਦੇ ਈਸਾਈਆਂ ਦੇ ਬੋਲੋ, ਕਦੇ ਮੁਸਲਮਾਨਾਂ ਦੇ ਬੋਲੋਗੇ, ਕਦੇ ਹੋਰ ਘੱਟ ਗਿਣਤੀਆਂ ਦੇ ਬੋਲੋਗੇ। ਇਸ ਕਰਕੇ ਅਸੀਂ ਭਾਵੇਂ ਕਿਵੇਂ ਵੀ ਹੈ, ਅਸੀਂ ਇਕੱਠੇ ਹੈਗੇ, ਇਕੱਠੇ ਰਵਾਂਗੇ ਤੇ ਇਹਦਾ ਜਵਾਬ ਇੱਕ ਮੁੱਠ ਹੋ ਕੇ ਦਿੰਦੇ ਰਵਾਂਗੇ।
ਠੀਕ ਹੈ, ਧੰਨਵਾਦ ਜੀ।